ਹੈਲੋ ਡੀਅਰ ਸਟੂਡੈਂਟਸ, ਅੱਜ ਆਪਾਂ ਕਰਾਂਗੇ ਮਾਂ ਬੋਲੀ ਪੰਜਾਬੀ। ਠੀਕ ਹੈ, 3rd class ਦੀ ਬੁੱਕ ਹੈ। ਅੱਜ ਆਪਾਂ ਉਹਦਾ ਚੈਪਟਰ ਨੰਬਰ 1 ਸਟਾਰਟ ਕਰਾਂਗੇ। ਉਹ ਹੈਗੀ ਹੈ ਜੀ ਪੋਇਮ। ਓਕੇ, ਮੇਰੇ ਦੇਸ ਦਾ ਝੰਡਾ। ਦੇਸ ਮੇਰੇ ਦਾ ਝੰਡਾ ਪਿਆਰਾ, ਭਾਰਤ ਮਾਂ ਦੀ ਅੱਖ ਦਾ ਤਾਰਾ। ਲਹੂਆਂ ਸੰਗ ਨਹਾ ਕੇ ਆਇਆ, ਤਾਈਓਂ ਉੱਚਾ ਰੁਤਬਾ ਪਾਇਆ। ਮਾਣ ਕਰੇਂਦਾ ਜੱਗ ਹੈ ਸਾਰਾ, ਦੇਸ ਮੇਰੇ ਦਾ, ਦੇਸ ਮੇਰੇ ਦਾ ਝੰਡਾ ਪਿਆਰਾ। ਦੇਸ ਮੇਰੇ ਦੀ ਇਹ ਹੈ ਸ਼ਾਨ, ਝੂਲਣ ਇਸ ਦੇ ਉੱਚ ਨਿਸ਼ਾਨ। ਲਾਵੋ ਸਾਰੇ ਇਹੋ ਨਾਅਰਾ, ਦੇਸ ਮੇਰੇ ਦਾ ਝੰਡਾ ਪਿਆਰਾ। ਹਰਾ ਰੰਗ ਹਰਿਆਲੀ ਵਾਲਾ, ਕੇਸਰੀ ਰੰਗ ਕੁਰਬਾਨੀ ਵਾਲਾ, ਚਿੱਟਾ ਅਮਨ ਦਾ ਏ ਰਖਵਾਲਾ, ਦੇਸ ਮੇਰੇ ਦਾ ਝੰਡਾ ਪਿਆਰਾ। ਅਸ਼ੋਕ ਚੱਕਰ ਹੈ ਕਰੇ ਕਮਾਲ, ਚੱਲਦਾ ਰਹੇ ਆਪਣੀ ਚਾਲ। ਮਿਹਨਤ ਕਰੋ ਦਾ ਲਾਵੇ ਨਾਅਰਾ, ਦੇਸ ਮੇਰੇ ਦਾ ਝੰਡਾ ਪਿਆਰਾ। ਇਸ ਨੂੰ ਨੀਵਾਂ ਨਾ ਹੋਣ ਦਿਆਂਗੇ, ਉੱਚੀ ਇਸ ਦੀ ਸ਼ਾਨ ਬਣਾਂਗੇ। ਕਾਇਮ ਰੱਖਾਂਗੇ ਭਾਈਚਾਰਾ, ਦੇਸ ਮੇਰੇ ਦਾ ਝੰਡਾ ਪਿਆਰਾ। ਠੀਕ ਹੈ ਬੱਚਿਓ, ਇਹ ਹੈਗੀ ਹੈ ਜੀ ਪੋਇਮ। ਇਹਦੇ ਅੱਗੇ ਹੈਗੇ ਆ ਔਖੇ ਸ਼ਬਦਾਂ ਦੇ ਅਰਥ। ਅੱਖ ਦਾ ਤਾਰਾ, ਉਹਦਾ ਮਤਲਬ ਹੁੰਦਾ ਹੈ ਬਹੁਤ ਪਿਆਰਾ। ਰੁਤਬਾ, ਪਦਵੀ ਜਾਂ ਅਹੁਦਾ। ਸ਼ਾਨ, ਇੱਜ਼ਤ। ਅਮਨ, ਸ਼ਾਂਤੀ। ਭਾਈਚਾਰਾ, ਮਿੱਤਰਤਾ ਜਾਂ ਸਾਂਝ। ਠੀਕ ਹੈ, ਲਹੂਆਂ ਸੰਗ ਨਹਾਉਣਾ, ਕੁਰਬਾਨੀ ਦੇਣਾ। ਜੱਗ, ਦੁਨੀਆ। ਨਿਸ਼ਾਨ, ਚਿੰਨ੍ਹ ਤੇ ਚਾਲ, ਗਤੀ। Okay dear students.